ਵੀਰ ਫੌਜੀਆਂ ਨੇ ਤੋਲੋਲਿੰਗ ਵਿੱਚ ਪਹਿਲਾ ਮਿਸ਼ਨ ਸ਼ੁਰੂ ਕਰਿਆ, ਮਾਰ ਕੇ ਕਈ ਦੁਸ਼ਮਣਾਂ ਨੂੰ ਤੋਲੋਲਿੰਗ ਨੂੰ ਆਪਣੇ ਕਬਜ਼ੇ ਵਿੱਚ ਲਿਆ। ਟਾਈਗਰ ਹਿੱਲ ਵੱਲ ਦੂਜਾ ਰੱਖਿਆ ਸੀ ਕਦਮ, ਚੀਤਿਆਂ ਦੀ ਫੁਰਤੀ ਵਾਂਗ ਕਰ ਦਿੱਤਾ ਸੀ ਦੁਸ਼ਮਣ ਨੂੰ ਬੇਦਮ। ਖਾਲੂ ਵਾਰ ਵਿੱਚ ਵੀਰ ਫੌਜੀਆਂ ਨੇ ਨੁਕੀਲੇ ਪੱਥਰਾਂ ਨੂੰ ਕਰਕੇ ਪਾਰ, ਦਮ ਲਿਆ ਸੀ ਹਜ਼ਾਰਾਂ ਦੁਸ਼ਮਣਾਂ ਨੂੰ ਮਾਰ। ਪੁਆਇੰਟ 4875 ਵਿੱਚ ਵਿਕਰਮ ਬਤਰਾ ਨੇ ਸੀ ਦਮ ਦਿਖਾਇਆ, ਬਹੁਤ ਸਾਰੇ ਦੁਸ਼ਮਣਾਂ ਨੂੰ ਮਾਰ ਕੇ ਉੱਥੇ ਸੀ ਤਿਰੰਗਾ ਲਹਿਰਾਇਆ। ਬਟਾਲਿਕ ਵਿੱਚ ਕਈ ਵੀਰਾਂ ਨੇ ਸੀ ਆਪਣੀ ਗੁਆਈ ਜਾਨ, ਪਰ ਬਹੁਤ ਸਾਰੇ ਦੁਸ਼ਮਣਾਂ ਨੂੰ ਉੱਥੋਂ ਭਜਾ ਕੇ ਵਧਾਈ ਸੀ ਦੇਸ਼ ਦੀ ਸ਼ਾਨ। ਕਾਕਸਰ ਵਿੱਚ ਬਹਾਦਰ ਫੌਜੀਆਂ ਨੇ ਸਾਰੇ ਦੁਸ਼ਮਣਾਂ ਨੂੰ ਮਾਰ ਮੁਕਾਇਆ ਸੀ। ਜਿੱਤ ਦੁਆ ਕੇ ਵਤਨ ਨੂੰ ਉੱਥੇ ਤਿਰੰਗਾ ਫਹਿਰਾਇਆ ਸੀ। ਜਿੱਤ ਦੁਆ ਕੇ ਵਤਨ ਨੂੰ ਉੱਥੇ ਤਿਰੰਗਾ ਲਹਿਰਾਇਆ ਸੀ।